ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਵੇਖ ਕੇ ਇਹੋ ਜਿਹੇ ਸਾਹਣ ਕਬੂਤਰਾਂ ਦਾ ਮੇਰਾ ਭਰਾ ਸ਼ੌਂਕ ਕਰਕੇ ਆਨੰਦ ਮਾਣਦੇ ਹੋਣਗੇ। ਹਾਂਜੀ ਵੀਰੇ, ਚੈੱਕ ਕਰੋ, ਜਦੋਂ ਆਪਾਂ ਹਰੀਆਂ ਅੱਖਾਂ ਵਾਲੇ ਕਬੂਤਰ ਦੀ ਵੀਡੀਓ ਲਾਈ ਸੀਗੀ, ਠੀਕ ਹੈ ਜੀ, ਤੇ ਵਿੱਚ ਆਪਾਂ ਤੁਹਾਨੂੰ ਆਹ ਕਬੂਤਰ ਦਿਖਾਇਆ ਸੀ ਤੇ ਕਿਹਾ ਸੀ ਵੀਰੇ ਇੱਕ ਦੋ ਦਿਨਾਂ ਤਾਈਂ ਤੁਹਾਡੇ ਲਈ ਆਪਾਂ ਇਸ ਜਾਨਵਰ ਦੀ ਮੇਰਾ ਭਰਾ ਵੀਡੀਓ ਲਾਵਾਂਗੇ। ਪਿਓਰ ਵੀਰੇ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਆਪਣੇ ਘਰ ਦਾ ਮੇਰਾ ਭਰਾ ਵੱਡਾ ਕਬੂਤਰ ਆ ਜੀ। ਵੀਰੇ ਹੁਣ ਜਾਨਵਰ ਤੁਹਾਡੇ ਅੱਗੇ ਉਹ ਪੇਸ਼ ਆਪਾਂ ਕਰਨ ਲੱਗੇ ਹਾਂ ਜਿਹਦੇ ਵਿੱਚ ਤੁਹਾਨੂੰ ਨਾ ਕੋਈ ਜ਼ਿਆਦਾ ਖਾਸਾ ਮੱਥਾ ਮਾਰਨ ਦੀ ਲੋੜ ਨਹੀਂ, ਨਾ ਤੁਹਾਨੂੰ ਜ਼ਿਆਦਾ ਮਿਹਨਤ ਦੀ ਲੋੜ ਆ। ਸੋਹਣੀ ਖੁਰਾਕ ਚਾਰੋ ਮੇਰਾ ਭਰਾ, ਠੀਕ ਹੈ ਜੀ, ਸੋਹਣੀ ਇਹਨਾਂ ਦੀ ਟ੍ਰੇਨਿੰਗ ਦਿਓ ਤੇ ਦੇਖਿਓ ਮੇਰਾ ਭਰਾ ਤੁਹਾਨੂੰ ਰਿਜ਼ਲਟ ਬਾਬਿਓ ਐਡਾ ਵੱਧ ਚੜ੍ਹ ਕੇ ਮਿਲੇਗਾ। ਮੈਂ ਕਹਿੰਦਾ ਕਬੂਤਰ ਉਡਾਉਣ ਦੇ ਵਿੱਚ ਬਾਈ ਜੀ ਤੁਹਾਨੂੰ ਆਡੀ ਚੱਸ ਆਵੇਗੀ। ਚੈੱਕ ਕਰੋ ਵੀਰੇ ਕਬੂਤਰ ਆਪਣੇ ਦੀ ਕੁਆਲਿਟੀ ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਵੀਰੇ ਪਹਿਲਾਂ ਤੁਹਾਨੂੰ ਕਬੂਤਰ ਦੇ ਬੱਚੇ ਦੱਸ ਦਿੰਦਾ ਕਿਸ ਹਿਸਾਬ ਦੇ ਕਬੂਤਰ ਆਹ ਬੱਚੇ ਕੱਢਦਾ। ਕਾਠੀ ਵਾਲੇ ਲਾਲ ਡੱਬੇ ਟੀਰੇ ਵੀਰੇ ਆਪਣਾ ਕਬੂਤਰ ਆਹ ਬੱਚੇ ਕੱਢਦਾ, ਚੈੱਕ ਕਰ ਲਓ, ਠੀਕ ਆ। ਬਾਕੀ ਆਪਾਂ ਇਸ ਕਬੂਤਰ ਦਾ ਤੁਹਾਨੂੰ ਬਾਪ ਵੀ ਵਿਖਾਵਾਂਗੇ, ਠੀਕ ਆ ਜੀ, ਕਿ ਇਸ ਕਬੂਤਰ ਦਾ ਮਾਂ ਪਿਓ ਕਿਹੋ ਜਿਹਾ ਹੈ। ਤੇ ਵੀਰੇ ਇੱਕ ਰਿਕੁਐਸਟ ਆ, ਹੱਥ ਬੰਨ੍ਹ ਕੇ ਬੇਨਤੀ ਆ ਮੇਰਾ ਵੀਰ, ਜਿਹੜੇ ਆਪਾਂ ਤੁਹਾਨੂੰ ਵੱਡੇ ਕਬੂਤਰ ਵਿਖਾਉਂਦੇ ਆ ਵੀਰੇ, ਉਹਨਾਂ ਦੇ ਆਪਾਂ ਤੁਹਾਨੂੰ ਮਾਂ ਪਿਓ ਤਾਂ ਵਿਖਾਈਦਾ ਆ ਤਾਂ ਜੋ ਤੁਹਾਨੂੰ ਪਤਾ ਲੱਗ ਜੇ ਹਾਂ ਵੀ ਇਸ ਕਬੂਤਰ ਦਾ ਮਾਂ ਪਿਓ ਕਿਹੋ ਜਿਹਾ ਵਾ। ਹੁਣ ਵਿੱਚੋਂ ਨਾ ਕਈ ਬੰਦੇ ਹੁੰਦੇ ਆ ਕਿ ਵੀਰੇ ਸਾਨੂੰ ਉਹ ਕਬੂਤਰ ਦੇ ਦਿਓ ਵੀਰੇ, ਠੀਕ ਹੈ, ਜਦ ਕਿ ਆਪਾਂ ਵੀਡੀਓ ਵਿੱਚ ਕਿਹਾ ਹੁੰਦਾ ਵੀਰੇ ਆਹ ਵੱਡੇ ਕਬੂਤਰ ਸੇਲ ਨਹੀਂ ਗੇ, ਕੋਈ ਗੱਲ ਨਹੀਂ ਵੀਰੇ, ਜੇ ਸੇਲ ਕਰਨੇ ਹੋਣਗੇ ਮੈਂ ਤੁਹਾਨੂੰ ਦੱਸ ਦਾਂਗਾ ਮੇਰਾ ਭਰਾ। ਪਰ ਵੀਰੇ ਫਿਰ ਇਕੱਲੇ ਇਕੱਲੇ ਬੰਦੇ ਨੂੰ ਨਾ ਇੱਕੋ ਗੱਲ ਮੇਰਾ ਭਰਾ ਰਿਪੀਟ ਕਰਨੀ ਸਾਨੂੰ ਖੁਦ ਨੂੰ ਯਾਰ ਯਾਨੀ ਕਿ ਆਪ ਨੂੰ ਨਹੀਂ ਚੰਗਾ ਲੱਗਦਾ। ਸੋ ਇਸ ਕਰਕੇ ਮੇਰਾ ਭਰਾ ਕੋਈ ਵੀ ਬੰਦਾ ਇਹਨਾਂ ਕਬੂਤਰਾਂ ਦਾ ਮੇਰਾ ਭਰਾ ਮਾਂ ਪਿਓ ਹਨਾ ਨਾ ਮੰਗਿਆ ਕਰੇ ਯਾਰ। ਆਪਾਂ ਤੁਹਾਨੂੰ ਵੀਰੇ ਆਪਣੀ ਮਿਹਨਤ ਆ ਇਹ ਜੋ ਚੀਜ਼ ਆਪਾਂ ਤੁਹਾਡੇ ਅੱਗੇ ਪੇਸ਼ ਕਰ ਰਹੇ ਹਾਂ, ਠੀਕ ਆ। ਉਹ ਠਹਿਰ ਜਾ, ਠਹਿਰ ਜਾ। ਬਾਕੀ ਚੈੱਕ ਕਰ ਸਕਦੇ ਹੋ ਮੇਰਾ ਭਰਾ ਤੁਸੀਂ ਆਪਣੇ ਕਬੂਤਰ ਨੂੰ। ਵੀਰੇ ਇਹਨਾਂ ਦੇ ਉਡਾਰ ਦੀ ਗਾਰੰਟੀ ਫੁੱਲ ਆ ਜੀ, ਜਿੰਨੇ ਮਰਜ਼ੀ ਬੱਚੇ ਉਡਾ ਲਿਓ, ਠੀਕ ਆ। ਔਰ ਰਹੀ ਗੱਲ ਵੀਰੇ ਪਿੰਡ ਖੜਨ ਦੀ, ਇਹ ਬਲੱਡ ਇਹੋ ਜਿਹਾ ਵੀਰੇ ਜਾਂਦੇ ਹੀ ਨਹੀਂ ਯਾਰ ਜਮਾਂ, ਤੁਹਾਡੇ ਸਿਰ ਉੱਤੇ ਰਹਿਣਗੇ ਮੇਰਾ ਭਰਾ। ਬਾਕੀ ਆ ਚੈੱਕ ਕਰ ਲਓ ਕੁਆਲਿਟੀ, ਪਹਿਲਾਂ ਤੁਸੀਂ ਬਾਡੀ ਸਟਰਕਚਰ ਬਾਬਿਓ ਚੈੱਕ ਕਰੋ ਆਪਣੇ ਕਬੂਤਰ ਦਾ, ਠੀਕ ਆ ਜੀ। ਸੰਧੂਰੀ ਜੀ ਨੋਕ ਬਾਬਿਓ, ਸੰਧੂਰੀ ਪਲਕਾਂ, ਖੱਟੀਆਂ ਅੱਖਾਂ ਦਾ ਮੇਰਾ ਭਰਾ ਆਪਣਾ ਇਹ ਕਬੂਤਰ ਆ ਜੀ। ਅੱਖ ਦੀ ਮੇਰਾ ਵੀਰ ਤੁਸੀਂ ਇਹਨਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਰਹੀ ਗੱਲ ਵੀਰੇ ਹੱਡੀ ਜੋੜ ਦੀ, ਬਹੁਤ ਜ਼ਿਆਦਾ ਨਜਾਇਜ਼ ਹੀ ਚੰਗਾ ਆਪਣਾ ਇਹ ਕਬੂਤਰ ਆ। ਨੋਕ ਚੈੱਕ ਕਰ ਲਓ, ਡੱਬੀ ਜੀ ਨੋਕ ਆ, ਠੀਕ ਹੈ ਜੀ, ਜਿਹੋ ਜੀ ਨੋਕ ਉਹੋ ਜਿਹੀਆਂ ਪਲਕਾਂ ਬਾਬੇ, ਉਹ ਸਾਫ਼ ਖੱਟੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ। ਔਰ ਵੀਰੇ ਢੂਈ ਤੇ ਕਬੂਤਰ ਦੇ ਡੱਬ ਆ ਜੀ, ਚੈੱਕ ਕਰ ਲਓ, ਲਾਲ ਡੱਬ ਆ ਇਸ ਕਬੂਤਰ ਦੇ। ਬਾਕੀ ਬਿਲਕੁਲ ਚਿੱਟਾ ਸਫੈਦ ਕੱਲਾ ਇਹਦੇ ਡੱਬ ਆ, ਕਿਉਂਕਿ ਇਹਦੇ ਬਾਪ ਦੇ ਮੇਰਾ ਭਰਾ ਸਾਰਾ ਡੱਬ ਆ, ਠੀਕ ਆ ਜੀ। ਸ਼ਾਹ ਅੱਖਾਂ ਵਿੱਚੋਂ ਵੀਰੇ ਚਿੱਟੇ ਟੀਰ ਉਸ ਕਬੂਤਰ ਦੇ ਪੈਂਦੇ ਨੇ, ਇਸ ਕਬੂਤਰ ਦੇ ਬਾਪ ਦੇ ਹਲਕੇ ਜਿਹੇ ਕਬੂਤਰ ਦੇ ਛੰਭ ਆ ਜੀ। ਬਾਕੀ ਜ਼ੋਰ ਤੁਸੀਂ ਮੇਰਾ ਭਰਾ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰਾਂ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ ਦੇਖੋ ਜੀ, ਬਿਲਕੁਲ ਸੁਰਖ ਲਾਲ ਪੈਰਾਂ ਦਾ ਕਬੂਤਰ ਆ, ਬੰਦ ਜੋੜਿਆ, ਠੀਕ ਆ ਜੀ। ਔਰ ਵੀਰੇ ਇਹਦੇ ਪੈਰ ਜਿਹੜੇ ਬਿਲਕੁਲ ਖੁਸ਼ਕ ਪੈਰ ਸੀਗੇ ਇਸ ਕਬੂਤਰ ਦੇ। ਇਹ ਆਪਾਂ ਕੱਲ੍ਹ ਆਪਣੇ ਕਬੂਤਰਾਂ ਨੂੰ ਮੇਰਾ ਭਰਾ ਜਾਲ ਵਾਲੇ ਕਬੂਤਰਾਂ ਨੂੰ ਨੁਹਾਈ ਦਿੱਤੀ ਸੀ, ਕਬੂਤਰ ਨਹਾ ਧੋ ਕੇ ਬਿਲਕੁਲ ਸਾਫ਼ ਹੋ ਗਿਆ ਹੈ। ਤੇ ਹੁਣ ਬਹੁਤੇ ਭਰਾ ਕਹਿਣਗੇ ਵੀਰੇ ਕਿਸ ਚੀਜ਼ ਨਾਲ ਤੁਸੀਂ ਆਪਣੇ ਜਾਨਵਰਾਂ ਨੂੰ ਨਹਾਉਂਦੇ ਹੋ? ਵੀਰੇ ਤੁਸੀਂ ਸਾਦਾ ਪਾਣੀ ਧਰ ਦੋਗੇ ਨਾ ਯਾਰ, ਉਹ ਵੀ ਬਹੁਤ ਵਧੀਆ ਵਾ, ਠੀਕ ਹੈ। ਥੋੜ੍ਹੀ ਖੂਹਾਂ ਦੀ ਦਵਾਈ ਪਾ ਦਿਓ ਮੇਰਾ ਭਰਾ, ਉਦੋਂ ਵਧੀਆ ਵਾ। ਜੇ ਤੁਹਾਡੇ ਕੋਲ ਖੂਹਾਂ ਵਾਲੀ ਦਵਾਈ ਵੀ ਹੈ ਨਹੀਂ ਗੀ, ਤੁਸੀਂ ਖਿੱਲ ਕੀਤੀ ਫਟਕੜੀ ਪਾ ਲਓ, ਯਾਨੀ ਕਿ ਆਪਣੇ ਪਾਣੀ ਦੇ ਵਿੱਚ, ਠੀਕ ਹੈ, ਹਲਕਾ ਜਿਹਾ ਰੰਗ ਉਹਦਾ ਚੇਂਜ ਹੋ ਜੇ, ਉਹਦੇ ਨਾਲ ਕਬੂਤਰਾਂ ਨੂੰ ਤੁਸੀਂ ਨਹਾ ਲੈਣ ਦਿਓ ਤੇ ਤੁਹਾਡੇ ਕਬੂਤਰ ਵੀਰੇ ਐਂ ਲਿਸ਼ਕਾਂ ਮਾਰਨਗੇ ਜਿਵੇਂ ਆਹ ਕਬੂਤਰ ਆ, ਬਿਲਕੁਲ ਸਾਫ਼ ਹੋ ਚੁੱਕਾ ਆ ਕਬੂਤਰ। ਪੈਰ ਚੈੱਕ ਕਰ ਲਓ, ਕੋਈ ਬਿੱਟ ਸ਼ਿੱਟ ਕੁਛ ਨਹੀਂ ਯਾਰ ਇਹਨਾਂ ਦੇ ਰਹਿਣੀ, ਠੀਕ ਹੈ। ਤੇ ਜਦੋਂ ਤੁਸੀਂ ਕਬੂਤਰ ਨੂੰ ਹੱਥ ਦੇ ਵਿੱਚ ਫੜੋਗੇ ਨਾ, ਤੁਹਾਡੇ ਹੱਥੋਂ ਮੇਰਾ ਭਰਾ ਜਾਨਵਰ ਸਲਿੱਪ ਕਰਨਗੇ, ਠੀਕ ਹੈ ਜੀ। ਐਡਾ ਚੰਗਾ ਰਿਜ਼ਲਟ ਆ ਜੀ ਫਟਕੜੀ ਦਾ, ਕਦੇ ਕਰਕੇ ਦੇਖਿਓ ਫਿਰ ਤੁਹਾਨੂੰ ਪਤਾ ਲੱਗੇਗਾ, ਠੀਕ ਹੈ ਜੀ। ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਛੱਲਾ ਆਪਣਾ ਲੱਗਿਆ ਬਿਲਕੁਲ ਲਾਲ ਸੁਰਖ ਪੈਰ ਨੇ, ਕੋਈ ਹੱਡੀ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਬਾਈ ਜੀ ਤੰਦਰੁਸਤ ਆਪਣਾ ਇਹ ਜਾਨਵਰ ਆ। ਤੇ ਬਾਕੀ ਤੁਹਾਨੂੰ ਮੈਂ ਪੂਛ ਵਿਖਾ ਦਿੰਦਾ ਯਾਰ, ਤੁਹਾਨੂੰ ਪਤਾ ਹੀ ਆ ਜੀ ਕਿ ਸਾਡੇ ਜਾਨਵਰ ਪੂਛ ਕੀ ਰੱਖਦੇ ਨੇ ਔਰ ਕੀ ਨਹੀਂ, ਬਿਲਕੁਲ ਬੰਦ ਪੂਛ ਦਾ ਆਪਣਾ ਇਹ ਕਬੂਤਰ ਆ। ਹੁਣ ਮੈਂ ਤੁਹਾਨੂੰ ਵੀਰੇ ਪੱਲੇ ਵਿਖਾਉਣਾ ਆਪਣੇ ਇਸ ਕਬੂਤਰ ਦੇ ਪੱਲਿਆਂ ਦੀ, ਮੇਰਾ ਭਰਾ ਚੈੱਕ ਕਰਿਓ ਕੁਆਲਿਟੀ। ਆਹ ਲਓ ਜੀ, ਆਹ ਚੈੱਕ ਕਰ ਸਕਦੇ ਹੋ ਬਾਬੇ, ਦੇਖੋ ਬਿਲਕੁਲ ਚੌੜੇ ਵੱਡੇ ਵੱਡੇ ਪੱਲਿਆਂ ਦਾ ਆਪਣਾ ਕਬੂਤਰ ਆ ਜੀ। ਵੀਰੇ ਪੱਲੇ ਦੇ ਅੰਦਰ ਮੇਰਾ ਭਰਾ ਕੋਈ ਗੈਪ ਨਹੀਂ, ਪਲੱਸ ਕਬੂਤਰ ਦੀ ਬਗਲ ਚੈੱਕ ਕਰ ਸਕਦੇ ਹੋ, ਦੇਖੋ ਜੀ ਪਹਿਲੀ ਕਲੀ ਤੋਂ ਬਗਲ ਕਿੱਡੀ ਵੱਡੀ ਆ, ਠੀਕ ਆ, ਤੇ ਲੱਕ ਨੂੰ ਐਂ ਘੇਰਦੀ ਆ ਜੀ ਬਗਲ ਕਬੂਤਰ ਦੀ, ਚੈੱਕ ਕਰ ਲਓ, ਠੀਕ ਹੈ। ਤੇ ਆਹ ਬਾਈ ਜੀ ਅਗਲਾ ਪੱਲਾ ਆਪਣੇ ਕਬੂਤਰ ਦਾ ਚੈੱਕ ਕਰੋ ਮੇਰਾ ਵੀਰ, ਕੁਆਲਿਟੀ ਦੇਖੋ ਜੀ ਕਿੱਡੇ ਨਿੱਗਰ ਵੀਰੇ ਚੌੜੇ ਵੱਡੇ ਪੱਲੇ ਦਾ ਆਪਣਾ ਕਬੂਤਰ ਆ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਔਰ ਮੇਰਾ ਭਰਾ ਕਬੂਤਰ ਐਸਾ ਵੀਰੇ ਹੀਰਾ ਹੀ ਆ। ਬਾਕੀ ਰੇਟ ਤੁਹਾਨੂੰ ਪਤਾ ਹੀ ਆ ਜੀ, 3000 ਰੁਪਏ ਨਗ ਨੂੰ ਆ ਜੀ ਸਿੰਗਲ ਕਬੂਤਰ ਆਪਣਾ ਇਹ, ਠੀਕ ਹੈ। ਹੁਣ ਬਹੁਤ ਭਰਾ ਕਹਿਣਗੇ ਵੀਰੇ ਰੇਟ ਜ਼ਿਆਦਾ, ਮੇਰਾ ਭਰਾ ਹੋ ਸਕਦਾ ਤੁਹਾਨੂੰ ਜ਼ਿਆਦਾ ਲੱਗੇ ਵੀਰੇ, ਪਰ ਸਾਨੂੰ ਪਤਾ ਇਹ ਕੀ ਚੀਜ਼ ਆ ਔਰ ਕੀ ਚੀਜ਼ ਨਹੀਂ, ਕਿਸ ਤਰ੍ਹਾਂ ਅਸੀਂ ਇਹ ਚੀਜ਼ਾਂ ਸਾਂਭ ਕੇ ਰੱਖੀਆਂ ਨੇ ਔਰ ਕਿਸ ਮੁੱਲ 'ਤੇ ਮੇਰਾ ਭਰਾ ਵੇਚ ਰਹੇ ਆ ਜੀ, ਠੀਕ ਹੈ। ਇਸੇ ਕਰਕੇ ਆਪਾਂ ਰੇਟ ਵੀਡੀਓ ਵਿੱਚ ਮੇਰਾ ਵੀਰ ਸ਼ਰੇਆਮ ਦੱਸਿਆ ਆ। ਬਾਕੀ ਆਹ ਪੈਰ ਚੈੱਕ ਕਰ ਲਓ, ਠੀਕ ਹੈ, ਹਿੱਕ ਤੁਸੀਂ ਚੈੱਕ ਕਰ ਹੀ ਲਿੱਤੀ ਕਬੂਤਰ ਦੀ, ਹਲਕੇ ਜਿਹੇ ਡੱਬ ਪੈਂਦੇ ਕਬੂਤਰ ਦੇ ਤੇ ਕਾਠੀ ਵਾਲੇ ਡੱਬੇ ਬੱਚੇ ਕੱਢਦਾ ਆਪਣਾ ਕਬੂਤਰ ਇਹ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਕਬੂਤਰ। ਬਾਕੀ ਤੁਹਾਨੂੰ ਜਾਨਵਰ ਦੀ ਸਟੈਂਡਿੰਗ ਪੋਜੀਸ਼ਨ ਆਪਾਂ ਖੁੱਡੇ ਵਿੱਚ ਛੱਡ ਕੇ ਵਿਖਾਉਂਦੇ ਆ ਤੇ ਇਸ ਕਬੂਤਰ ਦਾ ਤੁਹਾਨੂੰ ਮੈਂ ਬਾਪ ਵਿਖਾਉਣਾ ਜੀ। ਤੇ ਹਾਂਜੀ ਬਾਬਿਓ, ਆਹ ਤੁਸੀਂ ਮੇਰਾ ਭਰਾ ਜਾਨਵਰ ਆਪਣੇ ਦੀ ਮੇਰਾ ਵੀਰ ਮੁਕੰਮਲ ਬਾਬਿਓ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਬਾਕੀ ਮੈਂ ਬਲਬ ਛੱਡਦਾ, ਮੁੰਡੇ ਨੂੰ ਕਹਿਣਾ, ਫਿਰ ਤੁਹਾਨੂੰ ਵਿਖਾਉਣਾ ਜੀ ਕਬੂਤਰ ਦੀ ਸਟੈਂਡਿੰਗ ਪੋਜੀਸ਼ਨ। ਲਓ ਵੀ ਬਾਬਿਓ, ਆਹ ਚੈੱਕ ਕਰ ਸਕਦੇ ਹੋ ਤੁਸੀਂ ਆਪਣੇ ਕਬੂਤਰ ਦੀ ਸਟੈਂਡਿੰਗ ਪੋਜੀਸ਼ਨ ਵੀਰੇ, ਲਾਈਟ ਗਈ ਹੋਈ ਆ, ਠੀਕ ਹੈ। ਤੇ ਮੇਰਾ ਭਰਾ ਤੁਸੀਂ ਫਿਲਹਾਲ ਦੀ ਘੜੀ ਇੰਜ ਸ਼ੌਂਕ ਕਰ ਸਕਦੇ ਹੋ ਜੀ ਆਪਣੇ ਕਬੂਤਰ ਦਾ, ਠੀਕ ਆ ਜੀ। ਕੱਦ ਕਾਠ ਦਾ ਬਾਬੇ ਪੂਰਾ ਉੱਚਾ ਲੰਮਾ ਜਾਨਵਰ ਆ। ਬਾਕੀ ਆਪਾਂ ਤੁਹਾਨੂੰ ਵੀਡੀਓ ਵਿੱਚ ਇਹਦਾ ਬਾਪ ਵੀ ਵਿਖਾ ਯਾਨੀ ਕਿ ਵਿਖਾ ਦਿਆਂਗੇ, ਠੀਕ ਹੈ। ਬਾਕੀ ਮੈਂ ਚਲੋ ਤੁਹਾਨੂੰ ਕਬੂਤਰ ਇਹ ਪਿੰਜਰੇ ਵਿੱਚ ਛੱਡ ਕੇ ਕੋਈ ਕਬੂਤਰੀ ਦੇ ਨਾਲ ਛੱਡ ਕੇ ਵਿਖਾਉਣਾ, ਜੇ ਕਬੂਤਰ ਗੁੜਕਿਆ ਤਾਂ ਤੁਸੀਂ ਨਾਲ ਇਹਦੀ ਗੁੜਕਣੀ ਵੀ ਚੈੱਕ ਕਰ ਲਿਓ ਮੇਰਾ ਭਰਾ, ਠੀਕ ਹੈ। ਬਾਕੀ ਬੇਫਿਕਰ ਹੋ ਕੇ ਮੇਰਾ ਵੀਰ ਤੁਸੀਂ ਇਹਨਾਂ ਨੂੰ ਆਪਣੇ ਖੁੱਡਿਆਂ ਅੰਦਰ ਐਂਟਰ ਕਰ ਦਿਓ, ਠੀਕ ਆ ਜੀ। ਆਪਦੇ ਕਬੂਤਰਾਂ 'ਚ ਮਿਸ ਪਾ ਕੇ ਮੇਰਾ ਭਰਾ ਜਿੰਨੇ ਮਰਜ਼ੀ ਬੱਚੇ ਉਡਾ ਲਿਓ ਯਾਰ, ਇਹੋ ਜਿਹਾ ਬਲੱਡ ਆ ਮੇਰਾ ਵੀਰ। ਬਾਕੀ ਆ ਮਗਰ ਆਪਣਾ ਪੱਠਾ ਬੈਠਾ ਜੀ, ਜਸਟ 10 ਪੱਲੀ ਸਾਫ ਹੋਇਆ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ, ਚੈੱਕ ਕਰ ਲਓ। ਹਾਂਜੀ ਵੀ ਬਾਬਿਓ, ਆ ਕਰੋ ਚੈੱਕ ਜੀ ਆਪਣੇ ਵੱਡੇ ਕਬੂਤਰ ਦੀ ਕੁਆਲਿਟੀ। ਮੇਰਾ ਭਰਾ ਪਹਿਲਾਂ ਕਹਿੰਦਾ ਵੀਰੇ ਕੋਈ ਬੰਦਾ ਫੋਨ ਨਾ ਲਾਵੇ, ਕਾਸ਼ ਵੀਰੇ ਆਹ ਕਬੂਤਰ ਸੇਲ ਕਰ ਦਿਓ, ਠੀਕ ਹੈ ਜੀ। ਵੀਰੇ 2-3 ਹਜ਼ਾਰ 'ਚ ਇਹੋ ਜਿਹਾ ਕਬੂਤਰ ਨਹੀਂ ਆਉਂਦਾ ਮੇਰਾ ਭਰਾ, ਸਮਝਿਆ ਕਰੋ ਵੀਰੇ, ਠੀਕ ਹੈ ਜੀ। ਸਾਨੂੰ ਪਤਾ ਕਬੂਤਰ ਕਿਵੇਂ ਇਹ ਸਾਂਭ ਕੇ ਰੱਖੇ ਨੇ, ਕਿਵੇਂ ਵੀਰੇ ਜੋੜੇ ਸੈੱਟ ਕਰਕੇ ਕਿਸ ਹਿਸਾਬ ਨਾਲ ਰਿਜ਼ਲਟ ਕੱਢ ਕੇ ਮੇਰਾ ਭਰਾ ਤੁਹਾਡੇ ਅੱਗੇ ਆਪਾਂ ਚੀਜ਼ ਪੇਸ਼ ਕਰੀਦੀ ਹੈ, ਠੀਕ ਹੈ ਨਾ। ਚੈੱਕ ਕਰ ਲਓ ਮੇਰਾ ਭਰਾ, ਜਸਟ ਤੁਹਾਨੂੰ ਸ਼ੌਂਕ ਦੇ ਲਈ ਹੈ ਜੀ। ਇਸ ਕਬੂਤਰ ਦਾ ਪੱਠਾ ਆ ਉਹ, ਚੈੱਕ ਕਰ ਲਓ, ਠੀਕ ਹੈ। ਸ਼ਾਖਾ ਕਬੂਤਰ ਸੀ, ਹੁਣ ਕਿਤੇ ਆ ਕੇ ਨੇ ਟੀਰ ਕੱਢਿਆ, ਠੀਕ ਹੈ। ਬੱਚੇ ਖੱਟੀਆਂ ਦੇ ਵੀ ਕੱਢਦਾ ਜੀ, ਸ਼ਾਖ ਵੀ ਕੱਢਦਾ, ਚਿੱਟੀਆਂ ਦੇ ਵੀ ਕੱਢਦਾ ਟੀਰੇ ਮੇਰਾ ਭਰਾ, ਚੈੱਕ ਕਰ ਲਓ। ਇਹਨਾਂ ਨੇ ਉੱਤੇ ਬਾਬੇ ਉਹ ਡੱਬ ਲਾਜ਼ਮੀ ਦੇਣਾ ਹੀ ਦੇਣਾ, ਚਾਹੇ ਕਾਲਾ ਦੇ ਦੇਣ ਜਾਂ ਲਾਲ, ਠੀਕ ਹੈ। ਬਾਕੀ ਆ ਕਬੂਤਰ ਦੇ ਪੈਰ ਚੈੱਕ ਕਰ ਲਓ ਜੀ, ਉਂਗਲਾਂ ਇਹਦੀਆਂ ਵੱਢੀਆਂ ਹੋਈਆਂ ਨੇ ਕਬੂਤਰ ਦੀਆਂ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਆਪਣੇ ਵੱਡੇ ਪੁਰਾਣੇ ਕਬੂਤਰ ਆ ਮੇਰਾ ਭਰਾ। ਹਾਂਜੀ ਵੀ ਬਾਬੇ, ਬਾਕੀ ਤੁਸੀਂ ਆ ਕਬੂਤਰ ਆਪਣੇ ਦੀ ਮੇਰਾ ਭਰਾ ਮੁਕੰਮਲ ਬਾਬੇ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ, ਨਾਲ ਆਪਾਂ ਤੁਹਾਨੂੰ ਇੱਕ ਕਬੂਤਰੀ ਛੱਡ ਕੇ ਵਿਖਾਈ ਆ। ਬਾਕੀ ਚੈੱਕ ਕਰ ਲਓ ਜੀ ਕਬੂਤਰ ਆਪਣੇ ਦੀ ਸਟੈਂਡਿੰਗ ਪੋਜੀਸ਼ਨ, ਠੀਕ ਹੈ। ਤੁਹਾਨੂੰ ਇਸੇ ਕਰਕੇ ਆਪਾਂ ਵੀਰੇ ਪਿੰਜਰੇ ਦੇ ਵਿੱਚ ਕਬੂਤਰ ਛੱਡ ਕੇ ਵਿਖਾ ਰਹੇ ਹਾਂ। ਤੇ ਬਾਕੀ ਚਲੋ ਆਪਾਂ ਤੁਹਾਨੂੰ ਇਸ ਕਬੂਤਰ ਦਾ ਮੇਰਾ ਭਰਾ ਵੀਡੀਓ ਵਿੱਚ ਬਾਪ ਵੀ ਵਿਖਾਤਾ ਆ। ਤੇ ਵੀਰੇ ਪੂਰੀ ਫੁੱਲ ਗਾਰੰਟੀ ਵਾਲਾ ਮੇਰਾ ਭਰਾ ਆਪਣਾ ਇਹ ਕਬੂਤਰ ਆ ਜੀ। ਘਰ ਦੀ ਚੀਜ਼ ਆ ਤਾਂ ਘਰ ਦੀ ਕਹਾਂਗੇ ਮੇਰਾ ਵੀਰ। ਅਗਰ ਜਾਨਵਰ ਬਾਹਰੋਂ ਆ ਤਾਂ ਮੇਰਾ ਭਰਾ ਕਬੂਤਰ ਆਪਾਂ ਤੁਹਾਨੂੰ ਬਾਹਰੋਂ ਹੀ ਕਹਾਂਗੇ। ਹੁਣ ਜਿਵੇਂ ਆਹ ਤੁਸੀਂ ਕਬੂਤਰੀ ਵੇਖ ਸਕਦੇ ਹੋ ਵੀਰੇ, ਇਹ ਫੌਜੀ ਵਾਲੇ ਕਬੂਤਰਾਂ ਦੀ ਵੱਡੀ ਕਬੂਤਰੀ ਆ ਜੀ, ਇਹਦੇ ਪੈਰ ਵਿੱਚ ਛੱਲਾ ਲੱਗਿਆ ਹੋਇਆ। ਇਹ ਕਬੂਤਰੀ ਬਾਹਰਲੀ ਆ ਜੀ, ਠੀਕ ਹੈ। ਚੈੱਕ ਕਰ ਸਕਦੇ ਹੋ, ਬਟਰੀ ਕਬੂਤਰੀ ਆ, ਇੱਕ ਦੋ ਦੇ ਚੁੱਟ ਜੇ ਆ। ਤੇ ਬਸ ਥੋੜੇ ਦਿਨਾਂ ਤਾਈਂ ਮੇਰਾ ਭਰਾ ਆਪਾਂ ਇਸ ਮਾਦੀ ਦੀ ਵੀ ਵੀਡੀਓ ਲਾਵਾਂਗੇ, ਤੁਸੀਂ ਕਰ ਸਕਦੇ ਹੋ ਚੈੱਕ। ਅਗਰ ਕਿਸੇ ਭਰਾ ਨੇ ਜੋੜਾ ਲੈਣਾ, ਆਪਾਂ ਉਸ ਸੱਜਣ ਨੂੰ ਆਹ ਜੋੜਾ ਵੀ ਦੇ ਦਿਆਂਗੇ ਵੀਰੇ, ਬਹੁਤ ਚੰਗਾ ਰਿਜ਼ਲਟ ਆਉਂਦਾ ਜੀ, ਠੀਕ ਹੈ ਜੀ। ਇਸ ਕਬੂਤਰਾਂ ਦਾ ਇਹਨਾਂ ਕਬੂਤਰਾਂ ਦੇ ਨਾਲ ਮੇਰਾ ਵੀਰੇ ਚੈੱਕ ਕਰ ਸਕਦੇ ਹੋ ਜੀ। ਖੱਟੀਆਂ ਦਾ ਆਪਣਾ ਕਬੂਤਰ ਬਟਰੀ ਆਪਣੀ ਕਬੂਤਰੀ ਫੌਜੀ ਵਾਲੇ ਕਬੂਤਰਾਂ ਵਿੱਚੋਂ ਕਾਲੇ ਜਿਹੇ ਚੌਟਾ ਕਬੂਤਰੀ ਆਪਣੀ ਦੇ, ਠੀਕ ਹੈ। ਸੋ ਠੀਕ ਆ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਜੀ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।